ਹੱਥ ਕਰਕੇ ਕਰ ਕਹੋ ਮੈਂ ਝੂਠ ਬੋਲਿਆ।
ਜਿਹੜਾ ਮੁੱਕ ਗਿਆ ਮੈਂ ਜਿਹੜਾ
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਹਤਾ ਬਣਾ ਪਿਆ?
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਕੋਈ- ਇਹ ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ
ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ।
ਕੋਲੇ ਨਹੀਂ ਕਿਹਾ ਬਾਬਾ ਜੀ। ਇੱਕ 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 ਮਿੰਟ ਬਾਬਾ ਜੀ, ਤੁਸੀਂ ਦੇਖੋ ਇੱਕ ਤੁਸੀਂ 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 ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਆ।
ਨਾਂ ਇਹਦਾ ਕੀ ਹੈ ਜੀ? ਇੱਧਰ ਅੱਗੇ ਆਓ, ਕੀ ਇਹਦਾ ਨਾਂ, ਇਹਦਾ ਨਾਂ ਦੱਸੋ ਕੀ ਇਹਦਾ?
ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ ਤੇ ਮੇਰਾ ਨਾਮ ਅਮਰਜੀਤ ਸਿੰਘ।
ਨਹੀਂ, ਗੁਰਦੁਆਰੇ ਅਮਰਜੀਤ ਠੀਕ ਆ, ਗਲਤੀ ਲਿਖੋ, ਗਲਤੀ ਹੋ ਗਈ,
ਦੇਖੋ ਬਾਬਾ ਜੀ, ਦੇਖੋ ਇਹ ਪਹਿਲੀ ਦੇਖੋ ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ ਚੰਗੇ ਨਹੀਂ
ਬੱਚੇ ਹੋ
ਕੋਈ ਗਲਤੀ ਹੋ
ਲੱਗਦੇ।
ਤੁਸੀਂ, ਬੱਚੇ ਹੋ ਤੁਸੀਂ।
ਗਈ। ਜਦ ਭਗਵੰਤ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ।
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣੀ ਦੱਸਿਆ, ਫਿਰ
ਦੋਦਾ ਨਹੀਂ, ਕੌਣੀ।
ਤੁਸੀਂ ਪਿੰਡ ਦੀ ਗੱਲ
ਗੁਰੂ ਸਰ
ਗੁਰੂ ਸਾਹਿਬ ਜਦ ਗੁਰੂ ਗੁਰੂ ਸਾਹਿਬ ਗੁਰਦੁਆਰਾ ਕਹਿੰਦਾ ਤਾਂ ਕੌਣੀ ਚਾਹੇ
ਦੱਸਤਾ ਬਾਬਾ ਜੀ, ਵੀਡੀਓ ਆ।
ਤੇ ਗੁਰੂ ਸਰ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ
ਗੁਰੂ ਸਾਹਿਬ
ਉਹ
ਵੀਹ ਫੋਨ
ਗੁਰਦੁਆਰੇ ਤਾਂ ਬਹੁਤ ਹੈ ਜੀ,
ਜਦੋਂ
ਆ ਗਏ ਮੈਨੂੰ।
ਸਾਡੇ ਪਿੰਡ ਵੀ ਗੁਰੂ ਸਾਹਿਬ ਗੁਰਦੁਆਰਾ ਹੈਗਾ, ਗੁਰੂ ਸਾਹਿਬ ਵੀ ਹੈਗਾ, ਕੋਟ ਭਾਈ ਵੀ ਹੈਗਾ ਗੁਰੂ ਸਾਹਿਬ ਗੁਰਦੁਆਰਾ ਤਾਂ।
ਹਾਂ, ਨਹੀਂ ਜਦੋਂ ਉਹ ਨਹੀਂ ਲੱਗਿਆ ਪਤਾ, ਠੀਕ ਹੈ। ਜਿਹੜਾ ਹੁਣ ਕੰਮ ਤੁਸੀਂ
ਤੁਸੀਂ ਮੰਦ ਵੱਡੀ ਗਲਤੀ ਹੋਈ ਹੈ ਤੁਹਾਤੋਂ।
ਇੱਕ ਜਿਹੜੇ ਬਾਬਾ ਜੀ ਸੀਗੇ ਨਾ ਆਪਣਾ ਜਿਨ੍ਹਾਂ ਸਲੂਨ ਸੀਗਾ, ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ
ਹਾਂ।
ਹਾਂ ਹਾਂ
ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ, ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀਗਾ।
ਨਹੀਂ, ਵੇਖੋ ਹੁਣ ਤੱਕ ਕੁਛ ਕਹਿੰਦੇ
ਉਹ ਉਹ ਇਸ ਵੇਲੇ ਇੱਕ
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਲੈ ਜੀ।
ਇਹ ਤਾਂ ਹੁਣ ਸੌਂਦੇ ਆ।
ਇੱਕ ਮਿੰਟ ਬਾਬਾ ਜੀ, ਉਹ ਬਾਬਾ ਜੀ ਹੁਣ ਇੱਥੇ ਆਏ ਖੜੇ ਆ।
ਆ ਲਿਆਓ, ਅੱਗੇ ਲਿਆਓ ਇਹਨਾਂ ਨੂੰ।
ਮੈਨੂੰ ਆਖਿਆ ਬਈ ਆਈ ਆਈ ਕਿਹਾ ਵੀ
ਆਇਓ ਆਇਓ, ਕੋਈ ਗੱਲ ਨਹੀਂ,
ਦੁਕਾਨ ਦਾ ਘਰ ਨਹੀਂ ਹੈ।
ਜੋ ਆ ਸੱਚ ਦੱਸਣਾ।
ਜਿੰਨਾ ਬੋਲਾਂਗੇ ਸੱਚ ਹੀ ਦੱਸਾਂਗੇ, ਭਾਵੇਂ ਸਾਡੇ ਚ ਆ ਤੇ ਭਾਵੇਂ ਬਾਬੇ ਚ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ।
ਹਾਂ, ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਜੀ, ਵੀ ਦੱਸੋ ਆਪਾਂ।
ਦੱਸੋ ਜੀ, ਦੱਸੋ ਹੁਣ, ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਬੇਬੇ ਵੀ ਬੈਠੀ ਸੀ, ਹਾਂ ਬੇਬੇ ਵੀ ਇਹ ਕਹੀ ਸੀ, ਬੇਬੇ ਬੈਠੀ ਸੀ ਤੇ ਅਸੀਂ ਐ ਨਹੀਂ ਪਤਾ।
ਦੇਖੋ ਨਾ ਮੈਂ ਤਾਂ ਪੜਿਆ, ਵੇਖੋ ਮੈਂ ਤਾਂ ਨਾ ਗੁਰੂ ਇੱਥੇ ਪੜਿਆ ਨਾ ਮੈਨੂੰ ਫਲੂ।
ਨਹੀਂ, ਦੇਖੋ ਤੁਸੀਂ ਪੜ੍ਹੇ ਨਹੀਂ, ਤੁਸੀਂ ਤੁਸੀਂ ਪੜ੍ਹੇ ਨਹੀਂ ਗੇ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ।
ਬਾਬਾ ਜੀ ਸੁਣਦਾ ਤਾਂ ਸਹੀ ਹੈ ਤੁਹਾਨੂੰ, ਸੁਣਦਾ ਤਾਂ ਠੀਕ ਹੈ ਨਾ।
ਦੂਜੇ ਮੈਂ ਕਿ ਅਰਦਾਸ ਕਿਵੇਂ ਕੀਤੀ ਆਪਾਂ?
ਬਾਕੀ ਸਾਨੂੰ ਇਹ ਨਹੀਂ ਪਤਾ ਬਾਬੇ ਨੂੰ ਸਮਝ ਆਈ ਹੈ ਸਲੂਨ ਦੀ ਕਿ ਨਹੀਂ ਆਈ, ਇਸ ਗੱਲ ਬਾਰੇ
ਅਰਦਾਸ ਕਿਵੇਂ ਕੀਤੀ ਹੈ ਸੇਵਕ?
ਤੇ ਦੂਜੀ ਗੱਲ ਸਾਨੂੰ ਇਹ ਵੀ ਦੱਸੋ ਬਈ
ਕੁਝ ਨਹੀਂ ਕਹਿ ਸਕਦੇ। ਦੂਜੀ ਗੱਲ ਇਹ ਸੀ, ਅਸੀਂ ਐ ਕਿਹਾ, ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ।
ਮਾੜਾ ਫਰੇਮ ਖੁੱਲਾ ਰੱਖ, ਮਾੜਾ ਤੁਸੀਂ ਵੀ ਖੁੱਲਾ ਰੱਖੋ ਵਿੱਚ ਨੂੰ ਆ।
ਬਾਬਾ ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜ੍ਹੀ ਸਾਰੀ ਲੈ ਕੇ ਆਉਣੀ ਤੇ ਆਪਾਂ ਛੋਟਾ ਹਾਥੀ ਕਰਵਾ ਲਿਆ। ਅਸੀਂ ਕਹਿਣ ਤੇ ਕਰਵਾ ਲਿਆ।
ਨਹੀਂ ਨਹੀਂ, ਨਾ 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 ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆਓ।
ਨਹੀਂ, ਅਸੀਂ ਸੱਚ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਤੇ ਜੋ ਮੈਂ
ਬਾਬੇ ਨੇ ਕਹੀ ਸੀ।
ਤੁਸੀਂ ਕਿਹਾ ਸੀ ਵੀ ਕਾਰ 'ਚ ਲੈ ਜਾਂਦੇ ਆ।
ਅਸੀਂ ਕਿਹਾ ਸੀ ਵੀ ਗੱਡੀ ਨਹੀਂ ਜੀ, ਅਸੀਂ ਕਿਹਾ ਵੀ ਗੱਡੀ ਕਰਵਾ ਲੈਂਦੇ ਹਾਂ।
ਵੇਖੋ ਜੀ, ਮੈਂ ਕਿਉਂ ਕਹੂੰਗਾ?
ਅਸੀਂ ਸੱਚ ਹੀ ਬੋਲਣਾ, ਜੋ ਬੋਲਣਾ ਭਾਵੇਂ ਸਾਡੇ 'ਚ ਕਸੂਰ ਆ ਤੇ ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ ਬਾਅਦ 'ਚ ਫਿਰ ਸਾਨੂੰ ਮੋੜਤਾ ਨੇ ਕਹਿੰਦਾ ਵੀ ਕਾਂ ਕੀ ਕਰਾਉਣਾ, ਜਨਮ ਦਿਨ ਆ ਕੇ ਵੀ ਉੱਥੇ ਵੀ ਦੁਕਾਨ ਦਾ ਮਹੂਰਤ ਕਰਨਾ। ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ। ਬਸ ਆਹੀ ਗੱਲ ਹੋਈ, ਪੰਜ ਮਿੰਟ ਹੀ ਰੁਕੇ ਆ ਅਸੀਂ, ਮੁੜ ਕੇ ਅਸੀਂ ਦੁਬਾਰਾ
ਇਹ ਜਨਮ ਦਿਨ ਕਰਨਾ ਕਿ ਮੂਰਤ ਕਰਨਾ, ਇਹ ਇਹ ਗੱਲ ਹੋਈ।
ਤੇ ਛੋਟੇ ਹਾਥੀ ਦਾ ਕਿਹਨੇ ਕਿਹਾ ਸੀ ਸਾਨੂੰ?
ਹੁਣ ਉਹ ਬਾਬੇ ਨੇ ਜੀ, ਅਸੀਂ ਕਿਹਾ ਸੀ ਗੱਡੀ ਕਰਵਾਉਂਦੇ, ਬਾਬਾ ਨਾ
ਦੱਸੋ ਵੀ, ਦੱਸੋ
ਤੇ ਤੁਸੀਂ ਤੁਸੀਂ ਵੀ
ਗ੍ਰੰਥ ਸਾਹਿਬ ਲੈ ਜਾਂਗੇ ਗੱਡੀ।
ਹੁਣ ਤੁਸੀਂ।
ਇਹਨਾਂ ਦੇ ਮਗਰ ਲੱਗ ਗਏ, ਤੁਸੀਂ ਆਪ ਨਾ ਦੇਖਿਆ
ਅਸੀਂ ਹੁਣ ਆਹ ਗਲਤੀ
ਨਹੀਂ, ਤੁਸੀਂ
ਵੀ ਲਿਬੜਿਆ।
ਸਾਡੇ ਤੋਂ ਰਹਿ ਗਈ, ਇਸ ਗਲਤੀ ਜੀ ਅਸੀਂ ਇਹ ਗਲਤੀ ਮੰਨਦੇ ਹਾਂ ਵੀ ਅਸੀਂ ਮਗਰ ਲੱਗ ਕੇ ਗਲਤੀ ਕਰ ਲਈ।
ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ। ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ
ਹਾਂ, ਨਹੀਂ ਉਹ ਤਾਂ ਕਹਿ ਹੀ ਰਹੇ ਆ, ਤੁਸੀਂ ਵੀ ਤਾਂ ਦੇਖਣਾ ਸੀ।
ਨਹੀਂ ਲੈ ਕੇ ਗਈ, ਨਹੀਂ ਲੈ ਕੇ ਗਈ ਜੀ।
ਤੁਸੀਂ। ਤੁਹਾਡੇ ਨਾਲ ਦੇ ਸਾਥੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ।
ਹਾਂ, ਦਿਖਾ ਲਿਆਓ। ਹਾਂ,
ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਜਿਹੜੀ ਗਲਤੀ ਸਾਡੇ ਤੋਂ ਰਹਿ ਗਈ ਉਹ ਅਸੀਂ ਮੰਨ ਜਾਂਦੇ ਆ।
ਅਸੀਂ ਨਹੀਂ ਲੈ ਕੇ ਗਏ।
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ,
ਇੱਕ ਮਿੰਟ,
ਮੈਨੂੰ ਇੱਥੇ ਨੇ ਗਾਲ ਕੱਢੀ, ਕਹਿੰਦਾ ਜਾਂ ਗਾਲ ਇਹਦਾ ਬਹੁਤ ਕੁਝ ਕਹੋ ਜੇ ਮੇਰਾ ਇਹਨੇ ਨਹੀਂ
ਇਹ ਬੰਦੇ ਨੂੰ।
ਕਿ ਆ ਇੱਥੇ
ਬਣਦੀ,
ਯਾਰ ਇਹ ਤੇ ਸਾਡੀ ਸਾਰੇ ਪਿੰਡ ਨਾਲ ਨਹੀਂ ਮੰਨਦੀ ਹੈਂ।
ਹੁਣੇ ਖੜੇ ਆ ਬਾਈ, ਖੜਾ ਸੀ ਇੱਥੇ, ਇੱਥੇ ਪਿੰਡ ਖੜਾ ਸੀ, ਖੜਾ ਬਾਈ ਜੀ।
ਨਹੀਂ ਨਹੀਂ, ਮੈਂ
ਸਾਰੇ
ਐ ਕਰੋ, ਇੱਕ ਬੰਦਾ ਇਹਦੇ ਨਾਲ ਖੜਾ ਕਰ ਦੋ, ਅਸੀਂ ਇਹਨੂੰ ਮਾਫ ਕਰ ਦਾਂਗੇ।
ਖਾਲਸਾ। ਉਹ ਇੱਕ ਮਿੰਟ, ਇੱਕ ਮਿੰਟ, ਤੁਸੀਂ ਏਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਲੈ, ਜਿਹੜੇ ਤੁਹਾਡੇ ਅੱਖ 'ਚ ਦੋ ਬੰਦੇ ਹੱਥ ਖੜੇ ਕਰ ਦੇਣ। ਲੈ ਠੀਕ ਹੈ ਬਾਈ, ਉਹਨਾਂ ਦੀ ਗੱਲ ਕਰਾਂ।
ਉਹਦਾ ਹੁਣ ਇਹਨਾਂ ਕਮੇਟੀ ਦੀ ਗੱਲ ਹੈ, ਇਹਨਾਂ ਦੀ ਇਹਨਾਂ ਕਮੇਟੀ ਨਾਲ ਗੱਲ, ਸਾਡਾ ਕੀ ਲਿੰਕ ਹੈ ਜੋ ਇਹਨਾਂ ਕਮੇਟੀ ਹੈ ਇਹਨਾਂ ਦੀ।
ਆਹ ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ, ਕਹਿੰਦਾ ਤੂੰ ਇੱਥੇ ਥਣ ਫੜਨ ਆਇਆ ਜੀ।
ਕਮੇਟੀ ਦੇ ਦਸ ਮੈਂਬਰ ਹੁੰਦੇ ਆ, ਬਾਕੀ ਪਿੰਡ ਵੀ ਨਾਲ ਹੀ ਆ।
ਲੈ ਤੁਸੀਂ ਗਾਲਾਂ ਕੱਢਦੇ ਹੋ ਬਹੁਤ।
ਕਮੇਟੀ ਦਾ ਤਾਂ ਕੋਈ ਰੋਲ ਨਹੀਂ, ਕਮੇਟੀ ਦਾ ਤਾਂ ਕੋਈ
ਮੈਂ ਗਾਲ ਕੱਢੀ ਥੋੜੇ ਤੂੰ ਗਾਲ ਕੱਢੀ ਕਿ ਤੂੰ ਤੇ ਮੇਰੀ ਸੁਣੋ, ਮੈਂ ਕਿਹਾ ਭਾਈ ਬਾਹਰ ਜਾਂਦਾ ਨਾ, ਤੇਰੇ ਨਾਲ ਆਪਣਾ ਲਿੰਕ ਨਹੀਂ ਕੋਈ।
ਨਾਲੇ ਇੱਥੇ ਦਰਬਾਰ ਸਾਹਿਬ ਚ ਕੱਢੀ ਆਈ ਕਿਉਂ ਬਾਬਾ?
ਆ ਆ ਕਹਿੰਦੇ
ਇਹਨੇ ਦੱਸੀ ਗਾਲ ਕੱਢੀ ਕਿ ਨਹੀਂ ਕੱਢੀ?
ਯਾਰ ਮਹੰਤ ਜੀ ਬਹੁਤ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਮੇ- ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ।
ਆ ਆਏ ਖੜੇ ਬਾਹਰ ਜਾਂਦਾ। ਹਾਂ,
ਗੁਰੂ ਦਾ ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ, ਉਹਦੇ ਨਾਲ ਤੁਹਾਡਾ ਕੋਈ ਨਹੀਂਗਾ।
ਨਹੀਂ ਫਿਰ ਹਾਂ ਲੱਗ ਫਿਰ ਮੈਂ ਤਾਂ ਹੀ ਆ ਨਾ ਵੀ ਤੁਸੀਂ
ਜੇ ਸੋ ਤੋਂ ਗਲਤੀ ਹੋਈ ਆ ਤੁਸੀਂ ਮਾਫੀ ਮੰਗ ਲਓ।
ਇਹ ਹੁਣੀ ਇੱਥੇ ਹੀ ਮੁੱਕਰ ਗਈ, ਹੁਣ ਆਖਿਆ ਵੀ ਸਾਡਾ ਕੋਈ ਨਹੀਂ।
ਜੇ ਸੋ ਤੋਂ ਕੋਈ ਗਲਤੀ ਹੋਈ ਆ, ਤੁਸੀਂ ਮਾਫੀ ਜੇ ਗਲ- ਮਹੰਤ ਜੀ ਜੇ
ਨਹੀਂ, ਇਹਦਾ ਮਤਲਬ ਇਹ ਸਾਡੇ ਆਪਣਾ ਨਹੀਂ ਹੋਇਆ। ਮੈਂ ਬਾਹਰ
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਉਹ ਬਾਬਾ ਜੀ, ਪਹਿਲਾਂ ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਤੁਹਾਡੀ ਪਰਸਨਲ ਪ੍ਰਾਪਰਟੀ ਹੈ। ਨਹੀਂ, ਮੈਨੂੰ ਨਹੀਂ ਪਤਾ ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ ਪਰਸਨਲ।
ਜਿਵੇਂ ਇਹ ਇਹ ਡੇਰੇ ਦੀ ਹੈ, ਗੁਰਗੱਦੀ ਹੈ।
ਤੇ ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਕਰ ਸਕਦੇ ਹੋ ਬਾਹਰ?
ਜੋ ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋ- ਚੋਰੀ ਕਰਦਾ, ਖਰਾਬ ਕਰਦਾ।
ਹੋ ਬਾਤ ਹੱਦ ਹੋ ਗਈ ਤੁਹਾਡੀ।
ਕੀ ਜੋ ਕੌਣ ਚੋਰੀ ਕਰਦਾ?
ਹੈ ਉਹੀ
ਤੁਸੀਂ ਇਲਜ਼ਾਮ ਸਾਰੇ ਪਿੰਡ
ਲਿਆਵਾਂ ਫੋਨ, ਲਿਆਵਾਂ ਫੋਨ ਹੁਣ।
ਲੈ ਲੈ ਦਿਓ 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 ਲਿਆਓ
ਤੁਸੀਂ ਬੇਅਦਬੀ ਕਰੋ। ਇੱਕ ਮਿੰਟ, ਲਿਆਓ ਲਿਆਓ, ਚਲੋ ਆ ਵੀ ਆ ਵੀ
ਚੋਰੀਆਂ ਵੇਲੇ ਤੇ ਪੇਟੀਆਂ ਖਲਾਉਣ ਵੇਲੇ, ਕਮਰਾ ਖੋਲਣ ਵੇਲੇ ਤਾਂ ਜਾਂਦਾ ਨਹੀਂ।
ਲਿਆਓ। ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ ਤੁਸੀਂ ਚੋਰੀ ਰੱਖੀ ਬੈਠੇ ਹੋ, ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੋਰ ਵੀ ਨੇ, ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਮੈਂ ਜਦੋਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਨਹੀਂ ਨਹੀਂ ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਇੱਥੇ ਉਹ ਤਾਂ ਹੋਰ ਤਾਂ ਥੋੜਾ ਹੋ ਗਿਆ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ? ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰੀਏ?
ਥਾਣੇ ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ, ਇੱਕ ਇਹ ਲੈ ਗਏ। ਹਾਂ, ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਇਹ ਪੰਜ ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਏ।
ਤੁਸੀਂ ਆਓ ਖਾਲਸਾ ਜੀ ਅੱਗੇ।
ਆ ਵੀ ਆ ਵੀ ਬਾਹਰ ਕੱਢੀ ਮੈਂ ਮੈਂ ਕਿ ਮੈਂ ਤੇ ਆਏ ਆਖੇ, ਮੈਂ ਆਖੇ
ਤੁਹਾਨੂੰ ਤੁਹਾਨੂੰ ਲੱਗਦਾ ਕਿ ਬਾਹਰ ਗੁਰੂ ਗ੍ਰੰਥ ਸਾਹਿਬ ਹੈਗਾ?
ਨਹੀਂ, ਜੋ ਮੈਨੇਜਰ ਸਾਹਿਬ ਆਏ ਸੀ ਕਮੇਟੀ ਵਾਲੇ, ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ ਸੀ।
ਬਾਹਰ
ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਕੇ ਵੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਆ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ ਤੁਸੀਂ ਮਹੰਤ ਜੀ ਜੇ
ਦੋ ਐ ਕਰੋ, ਤੂੰ ਜ਼ਿੰਮੇਦਾਰ ਲੈ ਲਓ, ਤੁਸੀਂ ਦੋ ਵਜੇ ਇੱਕ ਜਣਾ ਆ ਜਾਓ ਤੇ ਉਹ ਆ ਜਾਓ, ਜਦੋਂ ਮਰਜ਼ੀ ਆ ਜਾਓ ਤੇ ਸਾਰੀ ਕੈਮਰੇ ਦੇ ਸਾਹਮਣੇ ਹੈਗੇ ਨਾਲ, ਤੁਸੀਂ ਨਾਲ ਜਾਓ।
ਜਦੋਂ ਮਰਜ਼ੀ ਦਾ ਕੀ ਮਤਲਬ ਹੋਇਆ?
ਤੁਸੀਂ ਆ ਕੇ
ਜਾਂ ਇੱਕ ਮਿੰਟ, ਇੱਕ ਮਿੰਟ, ਉਹ ਉਹ ਤੁਹਾਨੂੰ ਤੁਹਾਨੂੰ ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਆ?
ਨਹੀਂ, ਕੋਈ ਤੁਹਾਨੂੰ ਪਰਦੇ ਤੇ ਦੋ ਬੰਦੇ ਚ ਕਿਉਂ ਤੁਰ ਜਾਣਾ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ, ਜਦੋਂ ਮੈਂ ਦੁਕਾਨ ਦਾ ਮਹੂਰਤ ਦੁਕਾਨ ਦਾ ਮਹੂਰਤ ਜਦੋਂ ਆਖਤਾ,
ਤਾਂ ਨਹੀਂ, ਤਾਂ ਫਿਰ ਨਹੀਂ। ਤੁਸੀਂ ਪਹਿ- ਸਵਾਲ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਮਹੂਰਤ ਹੋ ਗਿਆ ਜਦੋਂ ਹੋ ਗਈ,
ਤੁਸੀਂ ਗਲਤੀ ਮੰਨਦੇ ਹੋ? ਸਰੂਪ ਤੁਸੀਂ ਗੋਹੇ ਦੇ ਲਿਬੜੇ 'ਚ ਤੁਸੀਂ
ਅਜੇ ਵੀ ਗਲਤੀ ਨਹੀਂ ਮੰਨਦੇ ਤੁਸੀਂ।
ਉਹ ਜੋ ਗਲਤੀ ਹੋ ਗਈ, ਗਲਤੀ ਆਪੇ ਹੋ ਗਈ ਉਹ।
ਗਲਤੀ ਮ- ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਕਿ ਨਹੀਂ ਮੰਨਦੇ?
ਜਦੋਂ ਮਾਤਾ ਦੁਕਾਨ ਦਾ ਮਹੂਰਤ ਦੀ ਗੱਲ ਕਰਨੀ,
ਕਿਸੇ ਲਾਲਚ 'ਚ ਕੀਤੀ ਸੀ।
ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਹਾਂ, ਆਹ ਹੋਈ ਹੈ ਬਸ ਵੀ ਜਦੋਂ ਵੀ ਮੈਂ ਦੁਕਾਨ ਦਾ ਮਹੂਰਤ
ਕਿਹੜੀ ਗਲਤੀ ਹੋਈ ਹੈ?
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
ਕੀਤਾ, ਪੰਜ ਸੌ ਰੁਪਏ ਮੈਨੂੰ।
ਪੰਜ ਸੌ ਪੰਜ ਸੌ।
ਕਿ ਪੰਜ ਸੌ ਪਿੱਛੇ ਮਾਰਦੀ ਬੇਅਦਬੀ ਕਰਤੀ ਤੂੰ, ਫੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ 'ਚ ਰੱਖਤੀ।
ਉਹਦਾ ਬੇਇੱਜ਼ਤੀ ਗੱਲ ਮੈਂ ਨਹੀਂ ਬੇਇੱਜ਼ਤੀ ਕਰੀ ਜੀ। ਜੋ ਉਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਹੋਰ ਕਿਹਨੇ ਕਰੀ ਹੈ? ਅੱਛਾ, ਇੱਕ ਮਿੰਟ, ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ?
ਹਾਂ।
ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਹਿਲਾਂ ਕੋਈ ਸੀ ਰੱਖਿਆ ਨਾ ਚੰਗ ਆ ਕੀ ਆਨੇ ਐਂਚੀਆਂ ਕੁਝ ਕੋਈ ਚੀਜ਼ ਹੀ ਨਹੀਂ ਸੀ ਇੱਥੇ ਪੁੱਛ ਲਓ।
ਤੇ ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਹੋਏ ਸੀ? ਉੱਥੇ ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ ਹੇਅਰ ਕੱਟ, ਸ਼ਰੇਆਮ ਲਿਖਿਆ ਹੋਇਆ ਉੱਥੇ, ਫੋਟੋਆਂ ਬਣੀਆਂ ਵਾਲ ਮੁੰਨਣ ਦੀਆਂ।
ਖਿਆਲ ਹੀ ਨਹੀਂ ਅਸੀਂ ਉਸ ਟਾਈਮ ਪੂਰਾ ਪੂਰਾ ਟਾਈਮ ਸੀਗਾ ਸਾਡੇ ਕੋਲ ਤੇ
ਫਿਰ ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾ- ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਓਗੇ, ਪੰਜ ਸੌ ਰੁਪਏ ਪਿਛਲੇ ਸਰੂਪ ਲੈ ਜਾਓਗੇ?
ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਲੈ ਜਾਓ ਪੰਜ ਸੌ ਪਿੱਛੇ?
ਲੈ ਜਾਂਗੇ
ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਗਏ, ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਯਾਰ ਜੇ ਕੱਲ ਫਿਰ ਕਿਵੇਂ ਵਿਸ਼ਵਾਸ
ਚਲ ਫਿਰ
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ ਨਹੀਂ ਦਿੱਤਾ।
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤੀ।
ਪੰਜ ਕਿਉਂ ਨਹੀਂ ਜਿਹੜੇ ਪੰਜ ਕਿਉਂ ਨਹੀਂ ਆਪ
ਮੇਰੇ
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ, ਪਹਿਲਾਂ
ਕਿੰਨੇ ਜਾਣੇ ਸੀ?
ਬਾਬਾ ਜੀ, ਇਹਦੇ ਦੇਖੋ, ਮੇਰੇ
ਸਾਨੂੰ ਪਤਾ ਕੁਛ।
ਆ ਕਿੰਨੇ ਜਾਣੇ ਸੀ ਬਈ?
ਵੱਲ ਦੇਖੋ ਇੱਕ ਮਿੰਟ।
ਆ ਪੰਜ ਨਹੀਂ ਸੀ ਲੈ, ਕਿੰਨੇ ਜਾਣੇ ਸੀ ਆਪਾਂ?
ਇਹਨਾਂ ਨੂੰ ਛੱਡੋ, ਕੋਈ ਪੰਜ ਨਹੀਂ ਸੀ, ਵੀਡੀਓ ਸਾਡੇ ਕੋਲ, ਉਹਨਾਂ ਨੂੰ ਕਿਉਂ ਪੁੱਛਦੇ ਹੋ
ਸੱਤ ਅੱਠ ਜਣੇ ਸੀਗੇ।
ਜਦੋਂ ਤੁਸੀਂ ਸਾਡੇ ਕੋਲ ਵੀਡੀਓ ਪ੍ਰੂਫ ਆ ਯਾਰ,
ਤੁਸੀਂ? ਆਵਾਜ਼ਾਂ ਮਾਰੀਆਂ, ਤੁਹਾਡੇ ਕੋਲ ਪੰਜ ਬੰਦੇ ਨਹੀਂ ਆਏ।
ਉਹਦੇ ਮਗਰ ਤਾਂ ਕੋਈ ਵੀ ਨਾ ਆਇਆ, ਉਹ ਵੱਖਰੀ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਂ ਦੱਸ ਕੇ ਆਏ ਹੋ ਉੱਥੇ ਅਮਰਜੀਤ,
ਹੂੰ
ਸੁਖਦੇਵ, ਸੁਖਦੇਵ ਉਹ ਕਾਰਡ ਇੱਥੇ ਸੀਗਾ ਸੁਖਦੇਵ, ਸੁਖਦੇਵ ਦਾ ਇੱਥੇ ਇਹਨਾਂ ਲਿਖਿਆ।
ਆਧਾਰ ਕਾਰਡ ਦਿਖਾਇਓ। ਕੀ ਨਾਮ ਉਹਦੇ ਤੇ ਲਿਖਿਆ ਪੂਰਾ? ਸੁਖਦੇਵ ਦਾਸ।
ਹਾਂ ਜੀ, ਸੁਖਦੇਵ ਦਾਸ।
ਦੇਖ ਲੈ
ਹਾਂ, ਵੇਖ ਲਿਆ ਕਾਰਡ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ 'ਚ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ 'ਚ ਲੱਗਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਹੀ ਗਲਤ ਦੱਸਿਆ।
ਸੁਖਦੇਵ ਦਾਸ ਆ। ਕੱਲ ਤੁਹਾਨੂੰ ਇਹ ਪੁੱਛਿਆ ਵੀ ਤੁਸੀਂ ਅੰਮ੍ਰਿਤਪਾਨ ਕਿੱਥੋਂ ਕੀਤਾ, ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਛ।
ਅੰਮ੍ਰਿਤਪਾਨ ਪੌਲ ਸਕਿਆ, ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਸਕਿਆ ਜੀ ਪੌਲ ਪੌਲ
ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆ ਜਾਊਗਾ।
ਹਾਂ, ਇਹ ਬੁ- ਬੁੱਢੇ
ਹਾਂਜੀ ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ? ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ ਤੁਹਾਡੇ
ਬੁੱਢੇ ਦਲ ਦਾ ਐਵੇਂ
ਗਲਤੀ ਤੁਹਾਡੀ, ਤੁਸੀਂ ਪੰਜਾਂ ਚੋਂ ਗਲਤੀ ਤੁਹਾਡੀ, ਪੰਜਾਂ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ।
ਸਾਰੇ। ਜਿਹੜਾ ਸਵਾਲ ਕਰਾਂਗੇ ਉਹ ਕੱਟ ਕੇ ਚਲਾਉਣਾ।
ਕਦੇ ਤੁਸੀਂ ਕਮੇਟੀ ਨੂੰ ਫਸਾਉਂਦੇ ਹੋ, ਕਦੇ ਤੁਸੀਂ ਪਿੰਡ ਨੂੰ ਫਸਾਉਂਦੇ ਹੋ।
ਸਾਹਿਬ ਦੇ ਨਾਲ ਗੁਰਦੁਆਰੇ ਨੂੰ ਉਹੀ ਬਦਨਾਮ ਕਰਦਾ ਜੀ।
ਹਾਂਜੀ
ਪੈਂਤੀ ਸਾਲ, ਅੱਜ ਤੇਤੀ ਸਾਲ ਹੋ ਗਏ ਜੀ।
ਹਾਂ ਹਾਂ
ਪੈਂਥਰ ਸਕੂਟਰੀ ਤੇ ਬੁੜੀ ਸੰਗਰ ਤੋਂ ਚਾਰ ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਬੰਨ ਕੇ ਲਿਆਇਆ ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
ਉਹ ਕੀ ਕੀ ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਆ ਦੋਵੇਂ।
ਅੱਜ ਤੋਂ ਤੇਤੀ ਸਾਲ ਪਹਿਲਾਂ।
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਦ ਕਰਦੇ ਹੋ ਤੁਸੀਂ।
ਹਾਂ ਹਾਂ,
ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ ਦੱਸੋ, ਹੱਥ ਖੜਾ ਕਰਕੇ ਅਸੀਂ ਉਸੇ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਦੇ।
ਦੱਸੋ ਕਿ ਜੋ ਮਾੜਾ
ਹੁਣੇ ਇੱਥੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣਾ ਚੱਲ ਕੱਢ ਲਈ।
ਇਹ ਇਹਨੂੰ ਮੁੰਡੇ ਬੇਟੇ ਨੂੰ ਬੋਲੋ।
ਆ ਗੱਡੀ ਵੀ ਗੱਲ ਕਰੀ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ ਆਈ ਆਖਣਾ ਆ ਕੋਲੇ ਖੜਾ ਹੈ, ਮੈਂ ਮੈਂ ਗੱਲ ਕਰੀ, ਮੈਂ ਬਾਹਰ ਜਾ।
ਆ ਹੁਣ ਭਲਾ ਐਵੇਂ ਮੁੱਕਰ ਜਿਹਾ ਕੋਲੇ ਖੜਾ ਸੀ ਖਾਲਸਾ ਭਲਾ।
ਉਹ ਚੱਲ ਉਹ ਗੱਲ ਨੂੰ ਤਾਂ ਛੱਡੋ, ਆਹ ਤਾਂ ਨਿਬੇੜੋ ਪਹਿਲਾਂ।
ਹੁਣ ਗਲਤੀ ਮੁੱਕਦੀ ਆ। ਜਦੋਂ ਤੁਹਾਨੂੰ ਚੂੜਾ ਸਾਹਿਬ ਇੱਕ ਮਿੰਟ ਗੱਲ ਦਾ ਜਵਾਬ ਦੇ ਕੇ ਜਾਓ, ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ।
ਹਾਂ ਹਾਂ
ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੀੜੀ ਫੜੇ ਆ। ਤਾਂ ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਛ, ਤੁਸੀਂ ਉਹ ਕਿੱਥੋਂ ਛਕੇ? ਕਿ ਪੰਜ ਕਕਾਰ ਕਿੱਥੇ ਤੁਹਾਡੇ?
ਅਸੀਂ ਇੱਥੇ ਪੌਲ ਛਕਿਆ, ਪੌਲ ਛਕਿਆ। ਹਾਂ ਹਾਂ, ਨਾਨਕ ਦੇਵ ਦਾ ਪੌਲ ਛਕਿਆ ਸੀ।
ਫੌਜ ਚ ਕਕਾਰ ਨਹੀਂ ਪੂਰੇ ਹੁੰਦੇ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੌਜ ਚ ਕਕਾਰ ਨਹੀਂ ਹੁੰਦੇ।
ਤੁਸੀਂ ਪੌਲ, ਬਾਬਾ ਜੀ ਮੇਰੇ ਨਾਲ ਗੱਲ ਕਰੋ, ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਸ ਵਾਲੀ ਥਾਂ ਤੇ ਮਹਾਰਾਜ ਸਰੂਪ ਨਹੀਂ ਰੱਖਣਾ, ਕਿ ਇਹ ਲਾਗੂ ਆ?
ਸ਼ਰਾਬ ਨਾ ਸਿਗਰਟ ਬੱਤੀ ਸਾਨੂੰ ਇਹ ਮਨਾ ਹੈ। ਜਿਹੜਾ ਇਹ ਇਹ ਚਲੋ ਠੀਕ ਹੈ, ਜਿਹੜਾ ਗਲਤੀ ਹੋ ਗਈ ਮਾਫ ਮੰਨਾਂਗੇ।
ਹਾਂ, ਅਗਲੀ ਗੱਲ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਭੱਜਣਾ ਨਹੀਂਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਲਿਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਆ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦੱਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬੈਠ ਗਏ ਹੋ?
ਚਲੋ ਜਿਹੜਾ ਉਹ ਤਾਂ ਇਹਨਾਂ ਨੇ ਇਹਨੂੰ ਧੋਖੇ ਲਿਆ ਕੇ ਕਿੱਥੋਂ ਪੁੱਛੋ।
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਪਾਇਆ ਕਿਤੇ ਗੋਹੇ ਵਾਲੀ ਟਰਾਲੀ 'ਚ? ਕਿਹਨਾਂ ਨੇ? ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਉਹ ਤਾਂ ਉਹਨੇ ਧੋਖੇ ਉਹਨਾਂ ਲਿਆਉਣਾ ਤੇ ਉਹ ਮੈਂ ਤਾਂ ਨਹੀਂ ਧੋ ਕੇ ਲਿਆਂਦਾ ਉਹ ਆਂਦੇ।
ਦੇਖਣਾ ਤਾਂ ਤੁਸੀਂ ਹੈ। ਮੈਂ ਇੱਕ ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਬਹਿ ਜਾਓ ਗੋਹੇ ਵਾਲੀ ਤੇ,
ਬਾਬਾ ਜੀ, ਉਹਨਾਂ ਨੇ ਧੋ ਕੇ ਲਿਆਉਣਾ, ਜੇ ਉਹਨੇ ਨਹੀਂ ਧੋ ਕੇ ਲਿਆਂਦਾ ਤੁਸੀਂ ਜਵਾਬ ਦੇ ਦਿਓ, ਤੁਸੀਂ ਮਨਾ ਕਰ ਦਿਓ।
ਤੇ ਕਹਿਣਾ ਤਾਂ ਤੁਸੀਂ ਹੈ।
ਹਾਂਜੀ,
ਹਾਂਜੀ,
ਚੌਰ ਸਾਹਿਬ ਨਾਲ ਤਾਂ ਪੈਰ ਝਾੜ ਲੈਂਦਾ ਆਪਦੇ ਐਂ ਕਰਕੇ।
ਉਹ ਤੇਰੀ ਨੂੰ ਸੀ ਯਾਰ, ਮੈਂ ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਫਾਲਤੂ ਨਾ ਬੋਲੋ, ਇਹ ਤਾਂ ਮੈਨੂੰ ਬੰਦੀ ਨਹੀਂ
ਮੈਂ ਪੰਗਾ ਕਹਿ ਰਿਹਾ ਯਾਰ।
ਸਿਰ ਫੜਾ ਦੂੰ ਮੈਂ ਸਿਰ।
ਇਹ ਲਾਹਵੇਂ ਤੁਸੀਂ ਹਾਂ, ਇਹਦੇ ਪੁੱਤ, ਹਾਂ ਬਾਪ ਇੱਥੇ ਪੁੱਤ ਸਹੁੰ ਪਾ ਦੇ ਜਾਂ ਮੈਂ ਮੈਂ ਝੂਠਾ ਇਹ ਇਹ
ਚਲੋ ਰੋਡ ਤਾਂ ਇੱਥੇ ਸਰੂਪ ਹੈ ਨਹੀਂ।
ਪਾਗਲਾਂ ਦੀ ਗੱਲ ਕਰਦੇ ਤੁਸੀਂ, ਉਹ ਸਾਰੇ ਸਾਰਾ ਪਿੰਡ ਗਲਤ ਹੋ ਗਿਆ।
ਪਾਗਲਾਂ ਲੈ ਉਹ ਗੱਲ ਪੈਰਾਂ ਚੋਂ ਆ। ਚੱਲ ਇੱਥੇ ਸਹੁੰ ਪਾ ਦੇ, ਚੱਲ ਇੱਥੇ ਪਾ ਦੇ, ਸਹੁੰ ਪਾ ਦੇ, ਚੱਲ ਇੱਥੇ ਪਾ ਦੇ
ਸਾਰਾ ਆਹ ਜਿਹੜਾ ਧਰਮ ਸਥਾਨ ਬਣਿਆ ਸਾਰੇ ਪਿੰਡ ਦੀ ਇੱਥੇ ਕੀ ਹੈ ਹੁਣ ਸਰੂਪ? ਚਲੋ ਚਲੋ ਸਰੂਪ ਕੋਲ ਲੈ ਕੇ
ਉਹ ਕਹਿੰਦਾ ਸਰੂਪ ਕੋਲੇ ਚੱਲੋ।
ਸਮਾਧਾਂ ਤੇ, ਚੱਲ ਇੱਥੇ ਪਾ ਦੇ, ਨਹੀਂ ਤੂੰ ਹੀ ਪਾ ਦੇ, ਤੂੰ ਕਿਉਂ ਪਾਉਣਾ?
ਚਲੋ ਸਰੂਪ ਸਰੂਪ ਕੋਲੇ ਚੱਲ। ਮਾਰ ਸਾਹਿਬ ਸਰੂਪ ਮਾਰ ਮੂੰਹ ਕੋ ਮਾਰ ਸਾਹਿਬ ਸਰੂਪ ਕੋਲ।
ਪਾ ਦੇ ਇੱਥੇ ਪੁੱਤ ਦੀ ਸਹੁੰ ਪਾ ਦੇ ਜਾਂ ਮੈਂ ਝੂਠਾ। ਜੇ ਜੇ ਮੈਂ ਚਾਹੋ ਨਾ ਪੈਰ ਝਾੜੇ ਜਾਂ ਕੋਈ ਇੱਥੇ ਪਾ ਦੇ ਹੁਣੇ ਇੱਥੇ ਤੂੰ ਹੀ ਪਾ ਦੇ, ਚੱਲ ਪਾ ਦੇ, ਆ ਕੇ ਪਾ ਸਹੁੰ ਪਾ ਦੇ ਮੈਨੂੰ।
ਆ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ ਰੋਕ ਕੇ ਨੇ ਆ ਬਿਲਡਿੰਗ ਬਣਾਈ ਹੈ ਜੀ। ਪਿੰਡ ਦੀ ਜਗ੍ਹਾ ਛੱਪੜ, ਸਾਰੇ ਪਿੰਡ ਦਾ ਛੱਪੜ ਰੋਕ ਕੇ ਜਗ੍ਹਾ ਬਣਾ।
ਇਹ ਬਾਬਾ ਜੀ ਸੀ, ਸਹੁੰ ਪਾ ਦੇ ਇੱਥੇ। ਜੇ ਮੈਂ ਇੱਥੇ ਗੱਲਾਂ ਤੂੰ ਤਾਂ ਮਾਰੀ ਜਾਂਦੇ, ਕਰੀ ਜਾਂਦੇ ਤੂੰ ਗਾਹ ਨਹੀਂ
ਪੰਜਾਹ ਸਾਲ ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰੇ ਹੋਏ। ਆਹ ਇਹਨੇ ਬਣਾਈਆਂ ਇੱਥੇ ਸਮਾਧਾਂ, ਕਿਹਦੀਆਂ ਬਣਾਈਆਂ ਜਗ੍ਹਾ ਰੋਕਣ ਨੂੰ?
ਦੱਸ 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 ਆ ਹੁਣ ਕਿੱਧਰ?
ਆਜੋ, ਆ ਸਮਾਧਾਂ ਵੇਖ ਲਓ, ਆਜੋ।
ਨਹੀਂ, ਇਹ ਇਹ ਕਿੱਧਰ ਕਿੱਧਰ ਜਗ੍ਹਾ ਦੀ ਰੋਡ, ਕਿੱਧਰ ਆ ਗੱਲ,
ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰਾ ਹੋਇਆ ਇੱਥੇ।
ਕਿੱਧਰ ਗਏ? ਪਾ ਇਹ ਸਹੁੰ ਪਾ।